ਅੱਜ ਅਸੀਂ ਗੱਲ ਕਰਾਂਗੇ ਆਪਣੇ ਪੰਜਾਬ ਦੀ ਇੱਕ ਚੱਲੀ ਆ ਰਹੀ ਪੁਰਾਣੀ ਰਵਾਇਤ ਬਾਰੇ ਜੋ ਕਿ ਰੂੜੀ ਨੂੰ ਦੀਵਾ દિਵਾਲੀ ਵਾਲੇ ਦਿਨ ਆਪਾਂ ਪੰਜਾਬ ਦੇ ਵਿੱਚ ਜਿਹੜਾ ਰੂੜੀ ਨੂੰ ਦੀਵਾ ਲਗਾਇਆ ਜਾਂਦਾ ਤੇ ਅੱਜ ਆਪਾਂ ਪਹੁੰਚਿਆ ਜੀ ਪਿੰਡ ਮੱਲੇਵਾਲ ਦੇ ਵਿੱਚ ਆਪ ਲੋਕਾਂ ਤੋਂ ਪੁੱਛਾਂਗੇ ਵੀ ਰੂੜੀ ਨੂੰ દિਵਾਲੀ ਵਾਲੇ ਦਿਨ ਦੀਵਾ ਕਿਉਂ ਲਗਾਉਂਦੇ ਨੇ ਕਦੇ ਸੋਚਿਆ ਨਹੀਂ ਵੀਰੇ ਯਮਨੀ ਸੁੱਚਿਆ ਕਦੇ ਬਜ਼ੁਰਗ ਲਾਉਂਦੇ ਨੇ ਆਪਾਂ ਲਾ ਦੀਦਾ ਬਸ ਜਿਹੜੀ ਤੀਰਵਾਜ ਜੋ ਹੁੰਦੇ ਨੇ ਬਸ ਫਿਰ ਕਰਨੀ ਪੈਂਦੇ ਆ ਉਹਦੇ ਬਾਰੇ ਮੈਨੂੰ ਤਾਂ ਕੋਈ ਪਤਾ ਨਹੀਂ ਭਾਈ ਐਵੇਂ ਮੈਨੂੰ YouTube ਬੋਲੀ ਰੂੜੀ ਤੇ ਆਪਾਂ ਫਿਰ ਸਵੇਰੇ ਤਾ ਲਾਉਂਦੇ ਆਂ ਵੀ ਆਪਾਂ ਡੰਗਰ ਪਛਾਉਂਦੇ ਸੁੱਖ ਸ਼ਾਂਤੀ ਵਾਸਤੇ ਡੰਗਰਾਂ ਕਰਕੇ ਰੂੜੀ ਆ ਰੂੜੀ ਆਪਾਂ ਖੇਤ ਚ ਪਾਉਂਦੇ ਆਂ ਫੇਰ ਪਛਲਉਂਦੀ ਆ ਉਹ ਡੰਗਰਾਂ ਵਾਸਤੇ ਸੁੱਖ ਸ਼ਾਂਤ ਮੰਗਣਾ ਅਗਲਾ ਵੀ ਇਹ ਡੰਗਰ ਹੋਣਗੇ ਤਾਂ ਰੂੜੀ ਤੇ ਕੁੜਾ ਗਾੜਾ ਗੋਹਾ ਆਊਗਾ ਪਸ਼ੂ ਪਸ਼ੂ ਤਾਂ ਨਹੀਂ ਜੀ ਠੀਕ ਹੈ ਅਸਲ ਤੇ ਦੀਵਾਲੀ ਦਾ ਪਹਿਲਾ ਦੀਵਾ ਰੂੜੀ ਨੂੰ ਲਾਇਆ ਜਾਂਦਾ ਜੀ ਠੀਕ ਹੈ ਜ ਉਹਦੀ ਵਜ੍ਹਾ ਕਿ ਆ ਸਿਆਣੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ ਵੀ ਜਿਹੜੀ ਰੂੜੀ ਆ ਨਾ ਉਹ ਖਾਦ ਬਣਾਉਣ ਦਾ ਕਾਰਖਾਨਾ ਆ ਕੋਈ ਗੰਦਾ ਸੈਟਣ ਦੀ ਜਗ੍ਹਾ ਨਹੀਂ ਆ ਰੂੜੀ ਨੇ ਖਰਾਕੀ ਤੱਤ ਦੇਣੇ ਆ ਮਿੱਟੀ ਨੂੰ ਯਾਨੀ ਕਿ ਖੇਤ ਨੂੰ ਖੇਤ ਨੇ ਦੇਣੇ ਆ ਫਸਲ ਨੂੰ ਫਸਲ ਨੇ ਆਪਣੀ ਖਰਾਕ ਨੂੰ ਖਰਾਕ ਨੇ ਆਪਣੀ ਸਿਹਤ ਨੂੰ ਇਹਦੇ ਵਿੱਚੋਂ ਜੇ ਕਿਤੋਂ ਖਰਾਕੀ ਤੱਤ ਘਟ ਗਏ ਤਾਂ ਲੋਕਾਂ ਦਾ ਬਿਮਾਰ ਹੋਣਾ ਤੈ ਆ ਜਿਹੜਾ ਸਾਈਕਲ ਆਪਾਂ ਦੇਖਿਆ ਰੂੜੀ ਮਿੱਟੀ ਖਾਦ ਤੇ ਸਿਹਤ ਇਥੋਂ ਕੈਲਸ਼ੀਅਮ ਘਟ ਗਿਆ ਮਤਲਬ ਰੂੜੀਆਂ ਆਪਣੀਆਂ ਪਹਿਲਾਂ ਵਰਗੀਆਂ ਨਹੀਂ ਰਹੀਆਂ ਹਨਾ ਰੂੜੀਆਂ ਦੇ ਉੱਪਰ ਪਲਾਸਟਿਕ ਲਫਾਫਾ ਜੋ ਵੀ ਹੈ ਸੀ ਲੋਕ ਰੂੜੀਆਂ ਬਹੁਤ ਘਟ ਗਈਆਂ ਨੇ ਹਰੇਕ ਪਰਿਵਾਰ ਦੇ ਸਿਹਤ ਦੇ ਨਾਲ ਜੁੜਿਆ ਮਸਲਾ ਸੀ ਤਾਂ ਕਰਕੇ ਬਜ਼ੁਰਗ ਆਪਣੇ ਪਰਿਵਾਰ ਦੀ ਸਿਹਤ ਲਈ ਉਹਨੂੰ ਮੁੱਖ ਸਮਝਦੇ ਸੀ ਤਾਂ ਉਹਨੂੰ ਦੀਵਾਲੀ ਦਾ ਪਹਿਲਾ ਦੀਵਾ ਲਗਾਉਂਦੇ ਸੀ